ਬਰਨਾਲਾ ਦੇ ਵਿੱਚ aam aadmi party ਦੇ truck union ਦੇ ਪ੍ਰਧਾਨ ਦੇ ਵੱਲੋਂ ਸਰਕਾਰੀ ਭ੍ਰਿਸ਼ਟ ਸਿਸਟਮ ਦੇ ਭਾਜ ਉਧੇੜੇ ਗਏ ਨੇ। ਦੱਸ ਦਈਏ ਕਿ truck ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਬਰਨਾਲਾ ਦੇ ਆਰਟੀਓ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਰਅਸਲ ਇਹ ਮਾਮਲਾ ਬਰਨਾਲਾ truck union ਦੇ ਇੱਕ truck rto barnala ਦੇ ਵੱਲੋਂ ਚਲਾਨ ਕਰਨ ਤੋਂ ਬਾਅਦ ਸਾਹਮਣੇ ਆਇਆ, ਜਿਸ ਤੋਂ ਬਾਅਦ ਸੱਤਾ ਤੇ aam aadmi party ਦੇ ਨਾਲ ਸੰਬੰਧਿਤ truck ਯੂਨੀਅਨ ਦੇ ਪ੍ਰਧਾਨ ਦੇ ਵੱਲੋਂ rto barnala ਦੀ ਗੱਡੀ ਅੱਗੇ ਧਰਨਾ ਦੇ ਕੇ ਦੋਸ਼ ਲਗਾਏ ਗਏ ਨੇ। ਤਾਂ ਵਾਇਰਲ ਵੀਡੀਓ ਦੇ ਵਿੱਚ truck ਯੂਨੀਅਨ ਦੇ ਪ੍ਰਧਾਨ ਆਰਟੀਓ ਉੱਪਰ ਇੱਕ truck ਦਾ ਉੱਨੀ ਹਜ਼ਾਰ ਰੁਪਏ ਦਾ ਚਲਾਨ ਕਰਨ ਦੀ ਗੱਲ ਆਖ ਰਹੇ ਨੇ। ਇਸ ਤੋਂ ਇਲਾਵਾ ਪ੍ਰਧਾਨ ਦੇ ਵੱਲੋਂ ਆਰਟੀਓ ਉੱਪਰ ਸਰਕਾਰੀ ਗੱਡੀ ਦੀ ਸਰਵਿਸ truck ਯੂਨੀਅਨ ਤੋਂ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਵਗਾਰ ਤੇ ਕਰਾਉਣ ਅਤੇ ਦੋ ਮਹਿੰਗੀ ਸ਼ਰਾਬ ਦੀਆਂ ਪੇਟੀਆਂ ਦੀ ਵਗਾਰ ਲੈਣ ਦੇ ਦੋਸ਼ ਲਗਾਏ ਗਏ ਨੇ। ਜਿਸ ਦੇ ਵਿੱਚ ਗੱਲਬਾਤ ਦੇ ਦੌਰਾਨ ਮੋਟਰ truck ਯੂਨੀਅਨ ਦੇ ਪ੍ਰਧਾਨ hardeep singh sidhu ਨੇ ਆਰਟੀਓ ਉੱਪਰ ਗੰਭੀਰ ਇਲਜ਼ਾਮ ਦੁਹਰਾਏ ਨੇ। ਉਹਨਾਂ ਕਿਹਾ ਕਿ ਸਾਡੀ ਗੱਡੀ ਦਾ ਚਲਾਨ ਉੱਨੀ ਹਜ਼ਾਰ ਰੁਪਏ ਦਾ ਕੀਤਾ, ਜਦਕਿ ਉਹਨਾਂ ਦੇ ਵੱਲੋਂ ਆਰਟੀਓ ਦੀ ਗੱਡੀ ਦੀ ਸਰਵਿਸ ਕਰਵਾ ਕੇ ਦਿੱਤੀ ਗਈ, ਜਿਸ ਦਾ ਬਿੱਲ ਬਿਆਲੀ ਹਜ਼ਾਰ ਰੁਪਏ ਬਣਦਾ। ਉਹਨਾਂ ਕੀਤੇ ਗਏ ਚਲਾਨ ਦੀ ਰਾਸ਼ੀ ਕੱਟ ਕੇ ਬਾਕੀ ਪੈਸਿਆਂ ਦੀ ਆਰਟੀਓ ਤੋਂ ਮੰਗ ਕੀਤੀ। ਉੱਥੇ ਮਹਿੰਗੀ ਸ਼ਰਾਬ ਦੀਆਂ ਪੇਟੀਆਂ ਲੈਣ ਦੇ ਵੀ ਦੋਸ਼ ਲਗਾਏ ਨੇ। ਪ੍ਰਧਾਨ hardeep singh sidhu ਵੱਲੋਂ ਦੋਸ਼ ਲਾਉਂਦਿਆਂ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਆਰਟੀਓ ਦੀ ਵਗਾਰਾਂ ਝੱਲੀਆਂ ਜਾਂਦੀਆਂ ਨੇ, ਫਿਰ ਵੀ ਉਹਨਾਂ ਦੀ ਯੂਨੀਅਨ ਦੀਆਂ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸੀਜ਼ਨ ਦੇ ਦੌਰਾਨ ਉਹਨਾਂ ਕੋਲੋਂ ਪੰਜ ਤੋਂ ਛੇ ਮੰਡੀਆਂ ਅਜਿਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਉਹਨਾਂ ਖੁਦ ਪੈਸੇ ਦਾ ਭੁਗਤਾਨ ਕਰਕੇ ਮੰਡੀਆਂ ਦੇ ਵਿੱਚੋਂ ਮਾਲ ਢੋਇਆ ਜਾਂਦਾ ਹੈ। ਤੇ ਉਹਨਾਂ ਕਿਹਾ ਕਿ ਆਰਟੀਓ ਦਫ਼ਤਰ ਦੇ ਵੱਲੋਂ ਤੇ ਡੀਟੀਓ ਦਫ਼ਤਰ ਦੇ ਵੱਲੋਂ ਗੱਡੀਆਂ ਤੇ ਕਾਰਾਂ ਦੀਆਂ ਵਗਾਰਾਂ ਵੀ ਪਾਈਆਂ ਜਾਂਦੀਆਂ ਨੇ, ਫਿਰ ਵੀ ਉਹਨਾਂ ਦੀਆਂ ਗੱਡੀਆਂ ਦੇ ਚਲਾਨ ਕੱਟੇ ਜਾਂਦੇ ਨੇ। ਉਹਨਾਂ ਕਿਹਾ ਕਿ truck ਯੂਨੀਅਨ ਦੀਆਂ ਦੋ ਸੌ ਗੱਡੀਆਂ ਅਜਿਹੀਆਂ ਨੇ ਜਿਨ੍ਹਾਂ ਦਾ ਹੈਂਡ ਟੂ ਮਾਊਥ ਸਿਸਟਮ ਹੈ, ਜੇਕਰ ਉਹਨਾਂ ਦੇ ਕਾਗਜ਼ ਪੂਰੇ ਹੁੰਦੇ ਤਾਂ ਫਿਰ ਵੀ ਉਹਨਾਂ ਤੋਂ ਐਂਟਰੀ ਲਈ ਜਾਂਦੀ। ਉਹਨਾਂ ਕਿਹਾ ਕਿ ਵਗਾਰਾਂ ਵੀ ਸਾਡੇ ਵੱਲੋਂ ਹੀ ਝੱਲੀਆਂ ਜਾਂਦੀਆਂ ਨੇ, ਚਲਾਨ ਵੀ ਸਾਡੇ ਵੱਲੋਂ ਹੀ ਕੀਤੇ ਜਾਂਦੇ ਨੇ। ਉਹਨਾਂ ਕਿਹਾ ਕਿ ਸਵੇਰੇ ਸੱਤ ਵਜੇ ਤੋਂ ਚਾਰ ਵਜੇ ਤੱਕ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾ ਲਾਇਆ ਜਾਂਦਾ ਹੈ, ਜਿਸ ਤੋਂ ਬਾਅਦ ਸ਼ਾਮ ਨੂੰ ਡੀਟੀਓ ਦੇ ਵੱਲੋਂ ਵੀ ਨਾਕਾ ਲਗਾਇਆ ਜਾਂਦਾ। ਉਹਨਾਂ ਕਿਹਾ ਕਿ ਫੈਕਟਰੀ ਦੇ ਵਿੱਚ ਗੱਡੀਆਂ ਨੂੰ ਪਹੁੰਚਣ ਦੇ ਲਈ ਤਿੰਨ ਦਿਨਾਂ ਦਾ ਸਮਾਂ ਹੁੰਦਾ ਹੈ। ਜੇਕਰ ਗੱਡੀ ਸਮੇਂ ਸਿਰ ਪਹੁੰਚਾਈ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਤੇ ਕਿਰਾਇਆ ਦਿੱਤਾ ਜਾਂਦਾ, ਨਹੀਂ ਤਾਂ ਕਿਰਾਇਆ ਕੱਟ ਲਿਆ ਜਾਂਦਾ। ਪ੍ਰਧਾਨ ਦਾ ਇਹ ਕਹਿਣਾ ਕਿ ਜਿਨ੍ਹਾਂ ਕੋਲ ਵਹੀਕਲ ਦੇ ਕਾਗਜ਼ ਪੂਰੇ ਨਹੀਂ ਹੁੰਦੇ, ਉਹਨਾਂ ਦੇ ਚਲਾਨ ਕੱਟੇ ਜਾਣੇ ਚਾਹੀਦੇ ਨੇ, ਪਰ ਜਿਨ੍ਹਾਂ ਕੋਲ ਵਹੀਕਲ ਦੇ ਕਾਗਜ਼ ਪੂਰੇ ਹੁੰਦੇ ਨੇ, ਅੰਡਰਲੋਡ ਗੱਡੀਆਂ ਹੁੰਦੀਆਂ ਨੇ, ਉਹਨਾਂ ਦੇ ਚਲਾਨ ਨਹੀਂ ਕੀਤੇ ਜਾਣੇ ਚਾਹੀਦੇ, ਨਾ ਹੀ ਉਹਨਾਂ ਦੀ ਕੋਈ ਪਾਸ ਐਂਟਰੀ ਹੋਣੀ ਚਾਹੀਦੀ। ਜਦਕਿ ਇਸ ਸੰਬੰਧੀ rto barnala ਹਰਪ੍ਰੀਤ ਸਿੰਘ ਅਟਵਾਲ ਨੇ ਗੱਲ ਗੋਲਮੋਲ ਕੀਤੀ ਹੈ। ਆਰਟੀਓ ਨੇ ਕਿਹਾ ਕਿ ਕਾਨੂੰਨ ਅਨੁਸਾਰ ਬਣਦਾ ਚਲਾਨ ਕੀਤਾ ਗਿਆ, ਜਦਕਿ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੇ ਆਰਟੀਓ ਦੀ ਗੱਡੀ ਦਾ ਕੰਮ ਕਰਵਾਇਆ ਤਾਂ ਉਹ ਸਾਡੇ ਕੋਲ ਬਿੱਲ ਲੈ ਕੇ ਆਉਣ ਤੇ ਬੈਠ ਕੇ ਗੱਲ ਕਰਨ। ਤੇ ਆਰਟੀਓ ਨੇ ਕਿਹਾ ਕਿ ਕਾਨੂੰਨ ਮੁਤਾਬਕ ਹੀ ਚਲਾਨ ਕੀਤਾ ਗਿਆ, ਜੇਕਰ ਆਰਟੀਓ ਦਫ਼ਤਰ ਦੀ ਗੱਡੀ ਦਾ ਕਿਸੇ ਨੇ ਕੰਮ ਕਰਵਾਇਆ ਤਾਂ ਉਹ ਸਾਡੇ ਕੋਲ ਬਿੱਲ ਲੈ ਕੇ ਆਉਣ ਤੇ ਗੱਲ ਕਰ ਲਵਾਂਗੇ। ਆਰਟੀਓ ਨੇ ਕਿਹਾ ਕਿ ਉਹਨਾਂ ਵੱਲੋਂ ਹਰ ਰੋਜ਼ ਰੂਟੀਨ ਦੀ ਤਰ੍ਹਾਂ ਚੈਕਿੰਗ ਕੀਤੀ ਜਾਂਦੀ ਹੈ, ਹਫ਼ਤੇ ਦੇ ਵਿੱਚ ਇੱਕ ਦੋ ਵਾਰ ਚੈਕਿੰਗ ਕੀਤੀ ਜਾਂਦੀ ਹੈ, ਰਾਤ ਨੂੰ ਵੀ ਚੈਕਿੰਗ ਹੁੰਦੀ ਹੈ, ਜਿਸ ਤਹਿਤ ਗੱਡੀਆਂ ਦੇ ਚਲਾਨ ਕੀਤੇ ਗਏ ਨੇ। ਉੱਥੇ ਇਸ ਘਟਨਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਰਨਾਲਾ ਦੇ ਡੀਸੀ ਦੇ ਵੱਲੋਂ ਇਸ ਦੀ ਜਾਂਚ ਵੀ ਵਿੱਢ ਦਿੱਤੀ ਗਈ ਹੈ, ਜਿਸ ਦਾ ਜ਼ਿੰਮਾ ਏਡੀਸੀ ਨੂੰ ਸੌਂਪਿਆ ਗਿਆ। ਡੀਸੀ ਬਰਨਾਲਾ ਅਨੁਪ੍ਰੀਤ ਜੋਹਲ ਨੇ ਕਿਹਾ ਕਿ truck ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਲੈ ਕੇ ਡੀਸੀ ਬਰਨਾਲਾ ਤੋਂ ਇਸ ਸਖਤ ਐਕਸ਼ਨ ਲੈਂਦਿਆਂ ਏਡੀਸੀ ਵਿਕਾਸ ਸਤਵੰਤ ਸਿੰਘ ਨੂੰ ਜਾਂਚ ਦੀ ਜ਼ਿੰਮੇਵਾਰੀ ਸੌਂਪੀ ਗਈ। ਜੋ ਸੱਚ ਸਾਹਮਣੇ ਆਵੇਗਾ, ਉਸ ਤੋਂ ਬਾਅਦ ਰਿਪੋਰਟ ਡੀਸੀ ਬਰਨਾਲਾ ਨੂੰ ਸੌਂਪੀ ਜਾਵੇਗੀ ਤੇ ਕਾਰਵਾਈ ਹੋਵੇਗੀ।